ਦੇਖ ਲੈ ਬੰਟੀ ਦੀਆਂ ਆਹ ਹਰਕਤਾਂ ਨਹੀਂ ਗਈਆਂ ਹਜੇ ਵੀ ਜਵਾਕਾਂ ਨਾਲ ਜਵਾਕ ਹੋਇਆ ਰਹਿੰਦਾ ਹੈ। ਚੱਲ ਜਾ ਕੇ ਗੱਲ ਕਰਦੇ ਆਂ ਵੀ ਕੀਰਤ ਦਾ ਧਿਆਨ ਰੱਖੀ।
ਜੋਤ ਨਹੀਂ ਆਏਗਾ।
ਹੈਲੋ ਬਾਈ।
ਤੁਹਾਨੂੰ ਤੁਹਾਨੂੰ ਇੱਕ ਸਵਾਲ ਕਰਦਾ ਮੈਂ, ਸਵਾਲ ਦਾ ਆਨਸਰ ਦੱਸੋਗੇ?
ਹਾਂਜੀ।
ਤੁਸੀਂ ਇੱਕ ਦੁਕਾਨ ਤੇ ਗਏ ਸਮੋਸਿਆਂ ਵਾਲੀ ਤੇ।
ਹਾਂਜੀ।
5 ਕਿਲੋ ਤੋਂ ਉੱਥੋਂ ਸਮੋਸੇ ਲੈ ਲਏ।
ਹਾਂਜੀ।
5 ਕਿਲੋ ਆਲੂ ਲੈ ਲਏ।
ਹਾਂਜੀ।
ਵੱਧ ਵਜਨ ਕਾਹਦਾ ਹੋਊਗਾ ਉਹ ਦੱਸਿਓ ਮੈਨੂੰ।
ਦੋਨਾਂ ਦਾ, ਦੋਨਾਂ ਦਾ।
ਬਹੁਤ ਇੰਟੈਲੀਜੈਂਟ ਹੋ ਯਾਰ ਤੁਸੀਂ ਤਾਂ। ਆਹ ਉਲਝ ਗਿਆ।
ਬੰਟੀ।
ਚਲੋ ਖੇਡੋ ਤੁਸੀਂ ਉਧਰ ਕਲਾਸਰੂਮ 'ਚ ਚਲੋ ਚੱਲ। ਹਾਂ, ਆਲੂਆਂ ਦਾ ਹੋਊਗਾ, ਇਹਦਾ ਸਹੀ ਹੈ ਜਵਾਬ।
ਕਿਹੜੀਆਂ ਕਲਾਸ, ਕਿਹੜੀ ਕਲਾਸ ਚ?
ਜਿਹੜੀ 'ਚ ਮਰਜ਼ੀ ਦੱਸ ਲਓ ਹਾਂਜੀ ਹੋਰ ਠੀਕ ਹੋ ਜੀ? ਛੱਡੇ ਉਹਨੂੰ ਗੇਟ ਤੋਂ ਤੁਸੀਂ
ਹਾਂ ਬੰਟੀ ਹਾਂ, ਕੀਰਤ ਨੂੰ ਮੈਂ ਕਲਾਸ 'ਚ ਬਿਠਾਤਾ।
ਅੱਛਾ, ਤੇ ਬੁਖਾਰ ਠੀਕ ਆ ਉਹਦਾ ਹੁਣ?
ਹਾਂ, ਬੁਖਾਰ ਠੀਕ ਸੀ। ਮੈਂ ਕਿਹਾ ਫਿਰ ਜ਼ਿਆਦਾ ਛੁੱਟੀਆਂ ਵੱਜ ਗਈਆਂ ਨਾ, ਚੱਲ ਅੱਜ ਤਾਂ ਸਕੂਲ ਭੇਜ ਹੀ ਦਿੰਦੀ ਆ, ਮਾੜਾ ਜਿਹਾ ਖਿਆਲ ਰੱਖੀ।
ਉਹ ਖਿਆਲ ਤਾਂ ਮੈਂ ਰੱਖਿਆ ਹੋਇਆ ਕਿ ਤਾਂ ਹੀ ਤਾਂ ਮੈਂ ਕੱਲ ਛੱਡਣ ਗਿਆ ਸੀਗਾ ਜੀ ਉਹਨੂੰ ਸਕੂਲ।
ਬੰਟੀ, ਹੁਣ ਤਾਂ ਤੂੰ ਵੱਡਾ ਹੋ ਗਿਆ, ਆ ਜਵਾਕਾਂ ਨਾਲ ਹੁਣ ਵੀ ਉਵੇਂ ਖੇਡਦਾ ਹੈ, ਹੁਣ ਤਾਂ ਉਹ ਹਰਕਤਾਂ ਛੱਡ ਦੇ।
ਉਹ ਹਰਕਤਾਂ ਕਿੱਥੇ ਛੱਡੇ ਜਾਂਦੇ ਨੇ ਚਰਨੋਂ, ਤੈਨੂੰ ਪਤਾ ਹੀ ਹੈ, ਇਹਨਾਂ ਨਾਲ ਤਾਂ ਜੀ ਲੱਗਿਆ ਰਹਿੰਦਾ ਹੈਗਾ।
ਸਹੀ ਗੱਲ ਹੈ, ਘਰ 'ਚ ਬੱਚਿਆਂ ਨਾਲ ਰੌਣਕ ਹੁੰਦੀ ਆ ਆ ਸਕੂਲ ਦੇਖ ਲੈ ਕਿੰਨਾ ਚਹਿਲ ਪਹਿਲ ਕਰਦਾ ਬੱਚਿਆਂ ਨਾਲ।
ਘਰੇ ਤਾਂ ਟਾਈਮ ਪਾਸ ਹੀ ਨਹੀਂ ਹੁੰਦਾ ਹੈਗਾ, ਇੱਥੇ ਆ ਕੀ ਜੀ ਲੱਗਦਾ ਹੈਗਾ ਸਕੂਲ ਦੇ ਵਿੱਚ ਬੱਚਿਆਂ ਨਾਲ।
ਸਹੀ ਗੱਲ ਹੈ। ਚਲੋ।
ਸਿਆਣੇ ਸੱਚ ਹੀ ਕਹਿੰਦੇ ਨੇ, ਕਹਿੰਦੇ ਵੀ ਰੱਬ ਦਾ ਰੂਪ ਹੁੰਦੇ ਨੇ, ਬਾਕੀ ਰੱਬ ਦਾ ਰੂਪ ਨੇ ਬੱਚੇ
ਸਹੀ ਗੱਲ ਹੈ ਬੱਚੇ ਤਾਂ ਰੱਬ ਦਾ ਰੂਪ ਹੀ ਹੁੰਦੇ ਨੇ, ਬੱਚੇ ਮੰਨਦੇ ਸੱਚੇ, ਐਵੇਂ ਤਾਂ ਨਹੀਂ ਕਿਹਾ।
ਸਹੀ ਗੱਲ ਆ
ਤੇ ਬਾਕੀ ਉਹਦਾ ਧਿਆਨ ਰੱਖੀ ਤੂੰ ਕੀਰਤ ਦਾ।
ਨਾ ਕੋਈ ਗੱਲ ਨਹੀਂ
ਦਵਾਈ ਉਹਨੂੰ ਦਵਾਤੀ ਮੈਂ, ਮਾਮੂਲੀ ਜਿਹਾ ਬੁਖਾਰ ਸੀਗਾ ਬਸ, ਤੇ ਉਹਦੇ ਬੈਗ 'ਚ ਦਵਾਈ ਹੈ, ਇੱਕ ਖੁਰਾਕ ਤੁਸੀਂ ਦੇ ਦਿਓ ਦੁਪਹਿਰ ਦੇ ਖਾਣੇ ਤੋਂ ਬਾਅਦ।
ਕੋਈ ਨਾ ਚਰਨ ਤੂੰ ਜਮਾਂ ਬੇਫਿਕਰ ਰਹਿ, ਉਹ ਤਾਂ ਮੇਰੇ ਕੋਲ ਹੀ ਬੈਠਾ ਹੁੰਦਾ ਹੈਗਾ। ਜੇ ਕੋਈ ਮੈਨੂੰ ਦ- ਦੁਬਾਰੇ ਲੱਗੀ ਪ੍ਰੋਬਲਮ ਤਾਂ ਮੈਂ ਘਰੇ ਲੈ ਆਉਂਗਾ ਉਹਨੂੰ ਮੇਰਾ।
ਠੀਕ ਹੈ। ਠੀਕ ਹੈ, ਮਾੜਾ ਜਿਹਾ ਦੂਸਰੇ ਮਾਸਟਰਾਂ ਨੂੰ ਵੀ ਕਹਿ ਦਿਓ ਵੀ ਥੋੜਾ ਜਿਹਾ ਇਹਨੂੰ ਝਿੜਕਣ ਘੱਟ ਹਨਾ ਨਹੀਂ ਕੋਈ ਪਤਾ ਕੀ ਆ, ਬੱਚੇ ਦਾ ਮਨ ਨਹੀਂ ਲੱਗਦਾ ਕਈ ਵਾਰੀ।
ਕੋਈ ਨਹੀਂ ਮੈਂ ਕਹਿ ਦੂੰਗਾ। ਉਹ ਉਹ ਤਾਂ ਗੱਲ ਸਹੀ ਹੈ ਤੁਹਾਡੀ, ਕੋਈ ਗੱਲ ਨਹੀਂ, ਮੈਂ ਕਹਿ ਦੂੰਗਾ, ਤੁਸੀਂ ਜਮਾਂ ਬੇਫਿਕਰ ਹੋ ਜਾਇਆ ਕਰੋ।
ਠੀਕ ਹੈ, ਚਲੋ ਧਿਆਨ ਰੱਖਿਓ, ਆਉਂਦੇ ਹੋਏ ਫਿਰ ਨਾਲ ਹੀ ਲੈ ਆਇਓ।
ਹਾਂ, ਕੋਈ ਗੱਲ ਨਹੀਂ, ਫਿਰ ਜਾਂਦਾ ਹੋਇਆ ਮੈਂ ਛੱਡ ਜੂੰਗਾ ਘਰੇ ਉਹਨੂੰ ਠੀਕ ਹੈ।
ਹਾਂ ਛੱਡ ਦਿਓ, ਠੀਕ ਹੈ। ਸਤਿ ਸ਼੍ਰੀ ਅਕਾਲ ਚਾਚੀ।
ਕੁੜੇ ਪੁੱਤ ਸਤਿ ਸ੍ਰੀ ਅਕਾਲ ਪੁੱਤ।
ਪੈਰੀ ਪੈਣੀ।
ਜਿਉਂਦੀ ਰਹਿ ਪੁੱਤ, ਵਸਦੀ ਰਹਿ, ਮਹਾਰਾਜ ਸੱਚੇ ਪਾਤਸ਼ਾਹ ਤੇਰੇ ਪੁੱਤ ਦੀ ਲੰਮੀ ਉਮਰ ਕਰੇ। ਇਧਰੋਂ ਕਿਧਰੋਂ ਪੁੱਤ?
ਚਾਚੀ, ਕੀਰਤ ਨੂੰ ਸਕੂਲ ਛੱਡ ਕੇ ਆਈ ਆ ਉਹ ਵਿਚਾਰਾ ਬਿਮਾਰ ਜਾ ਹੋ ਗਿਆ ਸੀ, ਹੁਣ ਤਾਂ ਠੀਕ ਹੈ, ਚਾਰ ਪੰਜ ਦਿਨ ਬੁਖਾਰ ਚੜੀ ਗਿਆ ਵਿਚਾਰੇ ਨੂੰ, ਅੱਜ ਕਿੰਨੇ ਦਿਨਾਂ ਬਾਅਦ ਸਕੂਲ ਗਿਆ।
ਅੱਛਾ ਪੁੱਤ ਠੀਕ ਹੈ ਪੁੱਤ, ਬੁਖਾਰ ਹੁਣ ਬਾਹਲੇ ਮਾੜੇ ਨੇ, ਤੂੰ ਦਵਾਈ ਦਵਾ ਮੁੰਡੇ ਨੂੰ ਕੋਈ ਚੱਜ ਦੀ ਕੱਲਾ ਜਵਾਕ ਹੈ ਤੇਰੇ।
ਚਾਚੀ ਹੁਣ ਤਾਂ ਠੀਕ ਹੈ ਚਾਚੀ, ਉਹ ਪਹਿਲਾਂ ਤਾਂ ਬਹੁਤ ਬਿਮਾਰ ਹੋ ਗਿਆ ਸੀ, ਹੁਣ ਤਾਂ ਫਰਕ ਹੈ, ਤਾਂ ਹੀ ਤਾਂ ਸਕੂਲ ਛੱਡ ਕੇ ਆਈ ਆ।
ਫੇਰ ਹਾਂ। ਚੱਲ ਪੁੱਤ।
ਆਜੋ ਚਾਚੀ, ਗੇੜਾ ਮਾਰ ਲਿਓ ਘਰੇ।
ਮੇਰੀ ਗੱਲ ਸੁਣ ਪੁੱਤ, ਵਧੀਆ ਪੜ੍ਹਾਈ ਕਰਾ ਦੇ, ਨੌਕਰੀ ਲੱਗ ਜੂਗਾ ਕੋਈ ਤੇਰੀ ਰੋਟੀ ਬਣ ਜੂਗੀ ਹੈ ਸੱਚੇ ਪਾਤਸ਼ਾਹ
ਕੋਈ ਨਾ ਕੋਈ ਨਾ ਚਾਚੀ।
ਉਹਦੀ ਕਮਾਈ 'ਚ ਬਰਕਤ ਪਾਵੇ।
ਬਸ ਆਈਂ ਸੋਚਦੇ ਆ ਬਸ ਮੁੰਡਾ ਵਧੀਆ ਪੜ੍ਹ ਲਿਖ ਜੇ ਵਿਚਾਰੇ ਨੂੰ ਨੌਕਰੀ ਮਿਲ ਜੇ।
ਹਾਂ। ਕੋਈ ਨਾ ਕੋਈ ਨਾ ਪੁੱਤ ਨੌਕਰੀ ਮਿਲੂਗੀ ਐ ਕਿਹੜਾ ਤੇਰਾ ਸਦੀ ਰੱਬ ਰੁੱਸੂਗਾ ਹੈ ਕਦੇ ਤਾਂ ਦਿਨ ਫੁਰਨਗੀ।
ਇਹ ਤਾਂ ਠੀਕ ਹੈ ਚਾਚੀ ਚੱਲ ਕੋਈ ਨਾ ਚਾਚੀ ਚੱਲਦੀ ਆ ਫਿਰ ਮੈਂ ਆ ਜਾਓ ਤੁਸੀਂ ਘਰੇ ਮਾਰ ਲਿਓ ਗੇੜਾ।
ਕੋਈ ਨਾ ਪੁੱਤ ਮਾਰੂੰਗੀ ਜ਼ਰੂਰ ਆਉਂਗੀ ਜ਼ਰੂਰ ਆਉਂਗੀ ਧੀਏ ਚੰਗਾ ਕੀ ਕਰੇ ਵਿਚਾਰੀ
ਠੀਕ ਹੈ ਚੰਗਾ ਚਾਚੀ
ਕਾਹਨੂੰ ਚਾਚੀ ਉਹ ਤਾਂ ਜੀਤੇ ਕੋਲ ਫੋਨ ਲਾਉਣਾ ਸੀ ਮੈਂ।
ਅੱਛਾ।
ਮਾਲਾ ਆ ਜੇ ਜੇ ਹੁਣ ਰੋਟੀ ਬਣਾ ਦਾਂ ਆਲੂ ਜੇ ਚੀਰ ਕੇ ਤੜਕ ਦੂੰ ਪਰੇ। ਕਿਵੇਂ ਆਉਣਾ ਹੋਇਆ?
ਬਸ ਮੈਂ ਤਾਂ ਹੀ ਆਈ ਤੀ ਲੰਘਦੀ ਟੱਪਦੀ ਜੀ ਮੈਂ ਕਿਹਾ ਚੱਲ ਮਿਲ ਜਾ ਬਹੂ ਨੂੰ
ਅੱਛਾ। ਨਾ ਵਧੀਆ ਰਹੀ ਆ ਗਈ। ਹੋਰ ਚਾਚਾ ਕਿਵੇਂ ਆ?
ਠੀਕ ਹੈ ਚਾਚਾ ਤਾਂ ਕੁੜੀਆ ਕੱਲ ਸੋਡੇ ਵਾਲੀ ਮਿਲੀ ਤੀ ਮੈਨੂੰ ਮੁੰਡਾ ਛੱਡ ਕੇ ਆਈ ਤੀ
ਅੱਛਾ। ਫਿਰਦੀ ਰਹਿੰਦੀ ਆ, ਹੁਣ ਤਾਂ ਨਿਕਲੀ।
ਨਾ ਨਾ ਸਕੂਲ ਚੋਂ ਆਈ ਤੀ ਮੁੰਡਾ ਛੱਡ ਕੇ ਲੈ ਮੁੰਡੇ ਨੂੰ ਛੱਡਣ ਗਈ ਤੀ ਲੈ ਮੈਂ ਕਹਿੰਦੀ ਆ ਵੀ ਤੇਰੇ ਬਾਪੂ ਨੂੰ ਭੇਜ ਦਿਆ ਕਰੇ ਛੱਡਣ
ਅੱਛਾ ਸਕੂਲ ਵੀ ਜਾਣ ਲੱਗ ਗਈ। ਕਾਹਨੂੰ ਭੇਜਦੀ ਆ ਫਿਰ ਜਿਹੜਾ ਆਪ ਫਿਰਨ ਦਾ ਸਵਾਦ ਪਿਆ ਹੋਇਆ ਭਲਾਂ ਦੀ ਉਹ ਕਿਵੇਂ ਫਿਰੂਗੀ?
ਹਾਂ ਕੀ
ਜੇ ਮੁੰਡਾ ਆਪ ਛੱਡਣ ਜਾਊਗੀ ਫਿਰ ਗੇੜੇ ਸ਼ੇੜੇ ਵੱਜਣਗੇ ਫਿਰ ਉਰਾ ਪਰਾ ਫਿਰ ਕੇ ਆਊਗੀ।
ਕੀ ਕਹਿ ਸਕਦੇ ਆ ਭਾਈ ਕੀ ਕਹਿ ਸਕਦੇ ਆ ਪੁੱਤ
ਅਸ ਤਾਂ ਚਾਚੀ ਵਧੀਆ ਰਹੀ ਤੂੰ ਆ ਗਈ।
ਹਾਂ।
ਮੈਂ ਤਾਂ ਤੇਰੇ ਨਾਲ ਸਲਾਹ ਕਰਨੀ ਤੀ ਊਂ ਤਾਂ ਮੈਂ ਘਰੇ ਆਉਣਾ ਤੀ ਤੁਹਾਡੇ।
ਅੱਛਾ ਹਾਂ ਪੁੱਤ।
ਮੈਂ ਤਾਂ ਐਂ ਕਹਿੰਦੀ ਸੀਗੀ ਜਿਹੜਾ ਸਾਡੇ ਜ਼ਮੀਨ ਦਾ ਹਿੱਸਾ ਗਾ ਮੈਂ ਤਾਂ ਉਹ ਵੀ ਲੈਣ ਨੂੰ ਫਿਰਦੀ ਆ ਹੁਣ।
ਹਾਂ।
ਕਹਿ ਤਾਂ ਮੈਂ ਜੀਤੇ ਨੂੰ ਮੈਂ ਕਿਹਾ ਮੈਨੂੰ ਨਹੀਂ ਪਤਾ ਹੈਗਾ ਉਹ ਵੀ ਕਿੱਲਾ ਜਿਹਾ ਵੰਡਾ ਲਾ ਪਰੇ।
ਚੱਲ ਭਾਈ ਵੰਡਾ ਲਓ
ਹੋਰ ਕੀ ਹੈਗਾ ਫਿਰ? ਜਦੋਂ ਅਗਲੇ ਇੰਨੇ ਸਿਰੇ ਜਾਂਦੇ ਨੇਗੇ।
ਹਾਂ ਠੀਕ ਹੈ ਭਾਈ ਗੱਲ ਵੰਡਾ ਲਓ ਚੱਲ ਪੁੱਤ ਜਿਵੇਂ ਤੁਹਾਡੀ ਦੋਏ ਜੀਆਂ ਦੀ ਰਾਏ ਕਰ ਲਿਓ ਪਹਿਲਾਂ
ਹੂੰ? ਰਹਿ ਰਹਿ ਆ ਚਾਚੀ ਜੀਤੇ ਦਾ ਤੈਨੂੰ ਪਤਾ ਤਾਂ ਹੈਗਾ ਉਹ ਤਾਂ ਮੈਥੋਂ ਇੰਚ ਵੀ ਬਾਹਰ ਨਹੀਂ ਹੈਗਾ।
ਹਮ। ਚੱਲ ਪੁੱਤ ਬਾਹਰ ਹੋਣਾ ਵੀ ਨਹੀਂ ਚਾਹੀਦਾ
ਹੋਰ ਇਸ ਦੇ ਸਹਾਰੇ ਤਾਂ ਹੈਗੀ ਆ ਮੈਂ ਜੇ ਮੇਰਾ ਇੰਨਾ ਕਰਦਾ ਗਾ ਤਾਂਹੀਓ ਬੈਠੀ ਹੈਗੀ। ਨਹੀਂ ਇਹਨਾਂ ਦੇ ਮੂੰਹ ਕਣੀ ਦੇਖ ਕੇ ਇੱਕ ਮਿੰਟ ਨਾ ਖੜਦੀ ਮੈਂ।
ਚੱਲ ਜਿਹੜੇ ਹਿਸਾਬ ਨਾਲ ਤੇਰੇ ਮਗਰ ਲੱਗਿਆ ਤੀ ਤਾਂ ਐਡੀ ਕੋਠੀ ਵੀ ਬਣਾ ਲਈ ਫਿਰ ਤੁਸੀਂ ਨੇ ਹੈਂ
ਹੋਰ ਨਾ ਛੱਡਦੇ ਨਹੀਂ ਹੈਗੇ ਹਿੱਸਾ ਹੁੱਸਾ ਨਹੀਂ ਅਸੀਂ ਛੱਡਦੇ ਹੈਗੇ। ਮੈਂ ਤਾਂ ਕਿਹਾ ਗਾ ਜੀਤੇ ਨੂੰ ਮੈਂ ਜਦੋਂ ਜ਼ਮੀਨ ਚੋਂ ਹਿੱਸਾ ਲੈ ਲਿਆ ਪਰ ਉਹ ਘਰ ਚ ਵੀ ਹਿੱਸਾ ਬਣਾਵਾਂਗੇ ਐਵੇਂ ਹੀ ਲੱਗਦਾ ਗਾ ਬੁੜੇ ਵਾਲਾ ਹਿੱਸਾ ਥੋੜਾ ਬਹੁਤਾ ਤਾਂ ਆਊਗਾ ਸਾਨੂੰ ਵੀ।
ਚੱਲ ਭਾਈ ਬਣਾ ਲਿਓ ਮਰਜ਼ੀ ਆ ਤੁਹਾਡੀ
ਅ, ਚੱਲ ਛੱਡ ਚਾਚੀ ਹੋਰ ਗੱਲਾਂ ਲੈ ਕੇ ਬੈਠ ਗਈ ਚਾਹ ਦੀ ਘੁੱਟ ਬਣਾਵਾਂ?
ਚੱਲ ਬਸ ਧੀਏ ਚਾਹ ਨੂੰ ਤਾਂ ਕੀ ਆ ਨਾ ਨਾ ਜਿਉਂਦੀ ਰਹਿ ਨਾ ਨਾ ਜਿਉਂਦੀ ਰਹਿ ਬਸ ਪੁੱਤ ਜੇ ਘੁੱਟ ਪਾਣੀ ਪਿਆ ਸਕਦੀ ਆ ਪਾਣੀ ਪਿਆ ਦੇ
ਲੈ ਬਣਾ ਦਾ ਨਹੀਂ ਹੈਗੀ ਹੁਣ ਲਿਆਉਂਗੀ ਦੋ ਘੁੱਟਾਂ ਹੈ। ਪਾਣੀ ਪਾਣੀ ਲਿਆ ਤੈਨੂੰ।
ਲੈ, ਐਂ ਕਰਦੀਆਂ ਨੇ ਦੇਖ ਲਾ ਨਾਲੇ ਤਾਂ ਉਧਰੋਂ ਹਿੱਸਾ ਲੈ ਲਿਆ ਨਾਲੇ ਇੱਧਰੋਂ ਹਿੱਸਾ ਲੈ ਲਿਆ ਚੱਲ ਮਰਜ਼ੀ ਆ ਇਹਨਾਂ ਦੀ।
ਬਾਪੂ ਜੀ ਥੋੜਾ ਜਿਹਾ ਨਾ ਹੌਲੀ ਗੱਲ ਕਰਿਓ ਇਹ ਜੀਤੇ ਦਾ ਸੁਭਾਅ ਦਾ ਤੁਹਾਨੂੰ ਪਤਾ ਫਿਰ
ਚੱਲ ਕੋਈ ਨਾ ਪੁੱਤ ਆਵਾਜ਼ ਮਾਰ ਲੈ।
ਰਾਜ ਜੀਤੇ ਕੋਈ ਨਾ ਬਾਪੂ ਜੀ ਆਜੋ ਦੇਖ ਲੈਂਦੇ ਆਪਾਂ ਕੀ ਆਉਂਦਾ।
ਕੌਣ ਆ ਗਿਆ? ਇਹ ਕਿਵੇਂ ਆ ਗਿਆ? ਅੱਛਾ ਚੱਲ ਦੇਖਾਂ ਤਾਂ ਸਹੀ ਕੀ ਕਹਿੰਦੇ ਨੇ। ਕਿੱਧਰ ਮੂੰਹ ਚੱਕਿਆ?
ਉਹ
ਰਾਜ ਜੀਤਾ ਘਰੇ ਆ?
ਕਿਉਂ, ਜੀਤੇ ਥਾਣੀ ਕੀ ਕੰਮ ਪੈ ਗਿਆ ਤੈਨੂੰ?
ਉਹ ਪੁੱਤ ਤੁਹਾਡੇ ਦੋਨਾਂ ਨਾਲ ਗੱਲ ਕਰਨ ਆਏ ਸੀਗੇ।
ਦੋਨਾਂ ਨਾਲ ਕੀ ਗੱਲ ਕਰਨੀ ਹੈ? ਮੇਰੇ ਨਾਲ ਹੀ ਕਰ ਲੋ, ਕੀ ਗੱਲ ਕਰਨੀ ਹੈ ਦੱਸੋ।
ਉਹ ਮੈਂ ਤਾਂ ਇਹ ਕਹਿੰਦਾ ਸੀ ਪੁੱਤ, ਜੀਤਾ ਆਇਆ ਸੀ ਘਰ, ਬਹੁਤ ਬੋਲ ਕੇ ਆਇਆ ਪੁੱਤ। ਦੇਖੋ ਪੁੱਤ।
ਡਾਂਗ ਤਾਂ ਨਹੀਂ ਮਾਰੀ ਤੁਹਾਡੇ? ਬੋਲੇ ਹੀ ਹੈਗਾ, ਫਿਰ ਕੀ ਹੋ ਗਿਆ?
ਚੱਲ ਰਾਜ।
ਕੁਝ ਚੰਗਾ ਹੀ ਕਹਿ ਕੇ ਆਏ ਹੋਣੇ, ਮਾੜਾ ਤਾਂ ਨਹੀਂ ਕਿਹਾ ਤੁਹਾਨੂੰ। ਉਹ ਬਸ ਕਰ ਤੂੰ, ਚੁੱਪ ਕਰ ਜਾ, ਚੁਗਲੀਆਂ ਲਾ ਕੇ ਲਿਆਈ ਹੋਣੀ ਬੁੜੇ ਨੂੰ।
ਅਸੀਂ ਕਦੋਂ
ਉਹ ਪੁੱਤ ਚੁਗਲੀਆਂ ਲਾ ਕੇ ਕਾਹਨੂੰ ਲਿਆਈ ਹੈਗੀ ਹੈਂ? ਦੇਖ ਸ਼ੇਰਾ, ਮੇਰੀ ਗੱਲ ਸੁਣੋ ਹਨਾ, ਉਹ ਇਤਫਾਕ ਜ਼ਰੂਰੀ ਆ ਪਰਿਵਾਰ ਦੇ ਵਿੱਚ। ਜਿਹੜੀ ਗੱਲ ਪੁੱਤ ਬਹਿ ਕੇ ਹੋ ਜੇ, ਉਹਦੇ ਵਰਗੀ ਤਾਂ ਸ਼ੇਰਾ ਰੀਸ ਹੀ ਨਹੀਂ ਹੈਗੀ।
ਤੁਹਾਡੇ ਨਾਲ ਬੈਠਾ ਮੈਂ?
ਕਿਉਂ ਪੁੱਤ?
ਅਕੇ ਬਹਿ ਕੇ ਗੱਲ ਕਰ ਲਈਏ ਨਾ, ਗੱਲ ਕਰਨ ਨੂੰ ਰਹਿ ਕੀ ਗਿਆ ਹੁਣ? ਹਿੱਸੇ ਦੇ ਮਾਰੇ ਮਿੱਠੀਆਂ ਮਾਰ ਦਿਓ ਮੈਨੂੰ। ਜ਼ਮੀਨ 'ਚ ਹਿੱਸਾ ਤਾਂ ਤੁਹਾਨੂੰ ਦੇਣਾ ਹੀ ਪਊਗਾ, ਠੀਕ ਹੈ?
ਅਸੀਂ ਉਸੇ ਬਾਰੇ ਤਾਂ ਰਾਜ ਗੱਲ ਕਰਨ ਆਏ ਆ, ਤੂੰ ਭੜਕ ਕੇ ਕਿਉਂ ਬੋਲਦੀ ਆ? ਸਾਨੂੰ ਕੋਈ ਜ਼ਮੀਨ ਦਾ ਲਾਲਚ ਨਹੀਂ ਹੈਗਾ, ਜਿਵੇਂ ਜੀਤਾ ਕਹੂਗਾ ਨਾ ਅਸੀਂ ਉਵੇਂ ਕਰਾਂਗੇ। ਮੈਂ ਕਹਿ ਤਾ ਬਾਪੂ ਨੂੰ।
ਉਹ ਸ਼ੇਰਾ, ਮੈਂ ਕਦੋਂ ਕਹਿਣਾ ਵੀ ਮੈਂ ਹਿੱਸਾ ਨਹੀਂ ਦਿੰਦਾ ਪੁੱਤ, ਜੋ ਤੁਹਾਡਾ ਹਿੱਸਾ ਬਣਦਾ ਅਸੀਂ ਦੇਵਾਂਗੇ।
ਫਿਰ ਜਿਹੜੀ ਗੱਲਾਂ ਤੁਸੀਂ ਉਰੇ ਕਹਿ ਰਹੇ ਹੋ, ਘਰੇ ਵੀ ਤਾਂ ਕਹਿ ਸਕਦੇ ਸੀਗੇ, ਫਿਰ ਤੁਸੀਂ ਕੱਲ ਜੀਤੇ ਨੂੰ ਹੀ ਕਹਿ ਦਿੰਦੇ।
ਓਏ ਪੁੱਤ, ਇਹ ਗੱਲ ਨਹੀਂ ਹੈਗੀ। ਪਤਾ ਕੀ ਹੈ, ਦੇਖ ਹੁਣ ਇਹ ਨਿਆਣਾ ਪੁੱਤ, ਇਹਨੂੰ ਪੜ੍ਹਾਉਣਾ ਹੈ, ਫਿਰ ਵਿਆਹ ਵੀ ਕਰਨਾ ਹੈ, ਕਿੰਨੇ ਕਾਰਜ ਨੇ ਪੁੱਤ। ਉਹ ਜੀਤਾ ਕਹਿੰਦਾ ਸੀਗਾ ਵੀ ਜਿਹੜੀ ਆਪਣੀ ਅ, ਸੜਕ ਤੇ ਜ਼ਮੀਨ ਹੈ ਵੀ ਮੈਂ ਤਾਂ ਕਿੱਲਾ ਉਹ ਲਊਂਗਾ। ਦੇਖ ਪੁੱਤ ਤੁਹਾਨੂੰ ਮਾਲਕ ਨੇ ਭਾਗ ਲਾਏ ਨੇ ਤੁਹਾਡੇ ਹਨਾ ਅ, ਕੋਠੀ ਤੁਹਾਨੂੰ ਵਧੀਆ ਮਿਲ ਗਈ ਤੇ ਨੌਕਰੀ ਤੇ ਲੱਗਿਆ ਪੁੱਤ, ਸਾਰਾ ਕੁਝ ਬਣਾ ਲਓਗੇ। ਜਿਹੜਾ ਉਹ ਕਿੱਲਾ ਨਾ ਪੁੱਤ, ਆਪਾਂ ਨਾ ਬੇਟੇ ਦੇ ਨਾਂ ਲਵਾਵਾਂਗੇ।
ਕਿਉਂ, ਕੀ ਗੱਲ, ਅਸੀਂ ਤੁਹਾਡੇ ਕੁਛ ਲੱਗਦੇ ਨਹੀਂ?
ਉਹ ਜੇ ਤੁਸੀਂ ਪੁੱਤ ਲੱਗਦੇ ਸੀ ਮੇਰੇ ਘਰ ਦੇ ਤਾਂ ਸਾਨੂੰ ਪੁੱਤ।
ਅੱਛਾ ਜੀ, ਘਰ ਥੋਨੇ ਦਿੱਤਾਗਾ, ਮੇਰੇ ਜੀਤੇ ਦੀ ਕਮਾਈ ਦੀ ਕੋਠੀ ਹੈ ਇਹ।
ਉਹ ਪੁੱਤ ਮੇਰੇ ਆ, ਜੀਤਾ ਕਿਹਦਾ ਫਿਰ? ਜੀਤਾ ਵੀ ਤਾਂ ਮੇਰੇ ਹੀ ਹੈ ਨਾ, ਉਹਨੂੰ ਪੜ੍ਹਾਇਆ ਲਿਖਾਇਆ ਪੁੱਤ ਹੈ, ਨਾਲੇ ਜੀਤੇ ਦਾ ਸਾਰਾ ਕੁਝ ਕੀਤਾ ਪੁੱਤ, ਕੀ ਨਹੀਂ ਕੀਤਾ ਜੀਤੇ ਦਾ?
ਅੱਛਾ ਜੀ, ਹੁਣ ਤੁਸੀਂ ਜ਼ਮੀਨ ਨੂੰ ਨਹੀਂ ਕਹਿਣ ਆਏ, ਤੁਸੀਂ ਤਾਂ ਹੁਣ ਮੈਨੂੰ ਉਰੇ ਸੁਣਾਉਣ ਆਏ ਹੋਗੇ ਵੀ ਤੁਸੀਂ ਕੀ ਕੀ ਕਰਿਆ ਜੀਤੇ ਵਾਸਤੇ, ਮਿਹਣਾ ਮਾਰਦੇ ਹੋ।
ਉਹ ਪੁੱਤ, ਮਿਹਣੇ ਵਾਲੀ ਗੱਲ ਨਹੀਂ ਪੁੱਤ ਹੈਂ?
ਹੋਰ ਕੀ ਗੱਲ ਹੈ? ਨਾਲੇ ਚਰਨ, ਤੈਨੂੰ ਪਤਾ ਨਹੀਂ ਹੈਗਾ ਉਹਦੇ ਤੇਰੇ ਨਾਲ ਕੀ ਬਣੀ ਸੀਗੀ? ਤੂੰ ਅੱਜ ਚੱਕ ਕੇ ਮੂੰਹ ਫੇਰ ਆ ਗਈ। ਮੈਂ ਤੈਨੂੰ ਕੀ ਕਿਹਾ ਸੀ, ਮੇਰੇ ਘਰੇ ਆਉਣ ਦੀ ਲੋੜ ਨਹੀਂ ਹੈਗੀ।
ਦੇਖ ਰਾਜ, ਮੈਂ ਵੀ ਮਜਬੂਰ ਹੋ ਕੇ ਆਈ ਆ, ਮੈਨੂੰ ਕੋਈ ਸ਼ੌਂਕ ਨਹੀਂ ਤੁਹਾਡੀ ਦੇਹਲੀ ਟੱਪਣ ਦਾ। ਬਸ ਉਹ ਤਾਂ ਜੀਤਾ ਘਰੇ ਥੋੜਾ ਜਿਹਾ ਗੁੱਸੇ 'ਚ ਬੋਲਿਆ ਆ। ਮੈਂ ਚਾਹੁੰਦੀ ਆ ਘਰ 'ਚ ਕਲੇਸ਼ ਨਾ ਪਵੇ, ਜਿਵੇਂ ਤੁਹਾਡੀ ਦੋਹਾਂ ਜੀਆਂ ਦੀ ਰਾਏ ਆ ਨਾ।
ਕਲੇਸ਼ ਤਾਂ ਤੂੰ ਹੀ ਪਵਾਉਣੀ ਆ, ਹੋਰ ਨਹੀਂ ਕੋਈ।
ਇਹ ਵਿਚਾਰੀ ਕੀ ਕਲੇਸ਼ ਪਾਉਂਦੀ ਐ, ਇਹ ਤਾਂ ਪਹਿਲੀ ਦੁੱਖਾਂ ਨੇ ਮਾਰੀ ਪਈ ਐ ਪੁੱਤ।
ਸਾਰੇ ਕੀਤੇ ਕਰੇ ਦੀ ਜੜ ਤਾਂ ਇਹੀ ਐ ਆਪਾਂ ਅੱਡ ਵੀ ਨਹੀਂ ਹੁੰਦੇ ਸੀ ਇਸੇ ਦੀ ਕਾਰਨ ਅੱਡ ਹੋਇਆਂਗੇ। ਨਾਲ ਤੂੰ ਕਲ ਮੂੰਹੀ ਮੈਂ ਤੈਨੂੰ ਉਦਣ ਕਿਹਾ ਸੀ ਸਾਡੇ ਘਰੇ ਆਈਂ ਨਾ ਨਿਕਲ ਮੈਂ ਤੈਨੂੰ ਉਦਣ ਕੀ ਕਿਹਾ ਸੀ?
ਉਹ ਉਹ ਨ-
ਚੱਲ ਵੜਿਆ ਨਾ ਕਰ ਉਰੇ। ਚੱਲ ਨਿਕਲ। ਹੈ ਮੈਂ ਤੈਨੂੰ ਉਦਣ ਵੀ ਕਿਹਾ ਸੀਗਾ ਵੀ ਉਰੇ ਘਰੇ ਵੜਨ ਦੀ ਲੋੜ ਨਹੀਂ ਹੈਗੀ।
ਉਹ
ਨਾਲੇ ਬਾਪੂ ਜੀ ਤੁਸੀਂ ਗੱਲ ਸੁਣ ਲਓ ਘਰੇ ਗੱਲ ਕਰਨ ਦੀ ਕੋਈ ਲੋੜ ਨਹੀਂ ਹੈਗੀ ਜਿਹੜੀ ਕੋਈ ਗੱਲ ਕਰਨੀ ਹੈ ਨਾ ਜੀਤੇ ਨੂੰ ਉੱਥੇ ਬੁਲਾ ਕੇ ਕਰਿਆ ਕਰੋ।
ਉਹ ਕਮਲੀਏ ਮੇਰੀ ਦਾੜੀ ਚਿੱਟੀ ਦਾੜੀ ਤਾਂ ਲਾਜ ਰੱਖ ਲੈ ਭਾਈ ਤੂੰ ਕੁੜੀਏ।
ਮੈਨੂੰ ਤਾਂ ਤੁਹਾਡੀ ਸ਼ਕਲ ਬਿਲਕੁਲ ਵੀ ਪਸੰਦ ਨਹੀਂ। ਕੋਈ ਨਾ ਰੱਖੀ ਹੋਈ ਐ।
ਹੈਂ ਅਸੀਂ ਤੇਰੇ ਦੁਸ਼ਮਣ ਥੋੜੀ ਆ ਭਾਈ ਹੈਂ?
ਮੈਨੂੰ ਨਹੀਂ ਪਤਾ ਕੀ ਹੋਗੇ ਨਿਕਲ ਜਾ ਉਰੋਂ ਚੁੱਪ ਕਰਕੇ।
ਹੈਲੋ। ਹਾਂਜੀ ਹਾਂਜੀ ਹਾਂਜੀ। ਹਾਂ ਬਾਈ ਹਾਂ ਠੀਕ ਹੈ। ਕਹਿ ਤਾ ਤੀ ਬਾਈ ਹੋ ਜਾਊਗਾ ਕੰਮ ਉਹ ਮੈਂ ਕਰੀ ਤੀ ਗੱਲ। ਤੁਸੀਂ ਤੁਸੀਂ ਵੀ ਜਾ ਆਉਂਦੇ ਕੇਰਾਂ ਮੈਂ ਕਹਿ ਤਾ ਤੀ ਪਟਵਾਰੀ ਸਾਹਿਬ ਨੂੰ ਵੀ ਮਿਲ ਲੈਣਗੇ ਤੈਨੂੰ ਆ ਕੇ ਬੰਦੇ। ਉਹ ਜਿਹੜੀ ਹਾਂ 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 ਉਹ ਨਾ ਆਪਣੇ ਜਿੰਨੇ ਦਾ ਫਸਲ ਮਰੀ ਆ ਸਾਰਿਆਂ ਨੂੰ ਬੀਜ ਮਿਲ ਰਿਹਾ ਤੁਸੀਂ ਰਹਿ ਗਏ ਤੁਸੀਂ ਜਾ ਆਇਓ ਅੱਜ ਮੈਂ ਕਹਿ ਦਿੰਦਾ ਉਹਨਾਂ ਨੂੰ ਦੁਬਾਰੇ ਕਹਿ ਦਿੰਦਾ। ਠੀਕ ਹੈ ਠੀਕ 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 ਹੈ ਠੀਕ ਹੈ ਬਾਈ, ਠੀਕ ਹੈ।
ਸਰਪੰਚ ਸਾਹਿਬ ਸਤਿ ਸ਼੍ਰੀ ਅਕਾਲ ਜੀ ਹਾਂ ਠੀਕ ਠਾਕ ਹੈ ਜੀ ਤੁਸੀਂ ਵੀ ਠੀਕ ਠਾਕ ਹੋ ਜੀ?
ਹੋਰ ਜੀ ਜਗਤਾਰ ਸਿੰਘ? ਹੋਰ ਠੀਕ ਹੈ? ਹਾਂ ਠੀਕ ਠਾਕ ਵਧੀਆ ਹਾਂ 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 ਬੜਾ ਮਾੜਾ ਹੋਇਆ ਨਾ ਮੁੰਡੇ ਵਾਲਾ ਉਹ ਫਿਰ ਮੈਂ ਤਾਂ ਯਾਰ ਸੁਣ ਕੇ ਸੁੰਨ ਹੋ ਗਏ ਸੀ ਤਾਂ।
ਵਧੀਆ ਚੱਲ ਰਿਹਾ ਸਾਰਾ ਜੀ? ਹੋਰ ਜੀ।
ਹੈਂ?
ਸਰਪੰਚ ਸਾਹਿਬ ਕੀ ਕਰੀਏ? ਗਾਹਾਂ ਛੋਟਾ ਬੱਚਾ ਸੀਗਾ।
ਹੋਰ।
ਨੌਜਵਾਨ ਨੂੰਹ ਆ ਗਈ। ਸਾਰਾ ਕੁਛ ਤਹਿਸ ਨਹਿਸ ਹੋ ਗਿਆ। ਹੁਣ ਕੀ ਕਰੀਏ? ਸਮਝ ਚੋਂ ਬਾਹਰ ਹੈ। ਚਲੋ ਬਾਕੀ
ਹਾਂ, ਨਾਲ ਨਾ ਫਿਰ ਮਾਂ ਪਿਓ ਦਾ ਬੱਚਿਆਂ ਨਾਲ ਹੀ ਹੁੰਦਾ ਹੈ। ਵੀ ਆਪਾਂ ਨੂੰ ਇੱਕ ਬੱਚਿਆਂ ਚੋਂ ਭਵਿੱਖ ਦੀਂਹਦਾ ਹੁੰਦਾ ਹੈ।
ਬਿਲਕੁਲ ਜੀ
ਆਪਣੇ ਚੋਂ ਆਪਣੇ ਮਾਂ ਪਿਓ ਨੂੰ ਦਿਖਿਆ ਤੇ ਆਪਾਂ ਨੂੰ ਆਪਣੇ ਗਾ- ਚੋਂ ਦੀਂਹਦਾ ਗਾਹਾਂ ਨਾ।
ਬਿਲ ਬਿਲਕੁਲ ਜੀ ਬਿਲਕੁਲ।
ਹੋਰ ਦੱਸ ਕਿਵੇਂ ਆਉਣੇ ਜਾਣੇ ਹੋਏ ਫਿਰ ਅੱਜ?
ਆਉਣਾ ਜਾਣਾ ਜੀ ਕੀ ਦੱਸਾਂ ਸਰਪੰਚ ਸਾਹਿਬ ਦੁੱਖ ਲੈ ਕੇ ਆਇਆ ਗਾ।
ਅੱਛਾ ਜੀ।
ਉਹ ਛੋਟਾ ਮੁੰਡਾ ਜੀਤਾ।
ਹਾਂ ਜੀਤਾ।
ਪਹਿਲਾਂ ਤਾਂ ਧੱਕੇ ਨਾਲ ਕੋਠੀ ਲੈ ਗਿਆ।
ਹਾਂ ਕੋਠੀ ਲੈ ਗਿਆ। ਮੈਂ ਉਦੋਂ ਆਖਿਆ ਤੀ ਉਹਨੂੰ ਮੈਂ ਕਿਹਾ ਵੀ ਯਾਰ ਤੈਂ ਇਹ ਕੀ ਕਰਿਆ ਹਨਾ ਵੀ ਤੇਰਾ ਬਰਾਬਰ ਦਾ ਢਿੱਡੋਂ ਜੰਮਿਆ ਭਾਈ ਮਰ ਗਿਆ ਤੂੰ ਹੁਣ ਇਹ ਕੀ ਕਰੀ ਜਾਂਦਾ ਮੁਲਾਜ਼ਮ ਬੰਦਾ ਤੂੰ।
ਜਿਹੜੀ ਆਪਣੀ ਸੜਕ ਨਾਲ ਵਾਹਣ ਲੱਗਦਾ ਕਿੱਲਾ ਧੱਕੇ ਨਾਲ ਕਹਿੰਦਾ ਉਹ ਲਊਂਗਾ ਮੈਂ।
ਹਾਂ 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 ਲੱਗਦਾ। ਅੱਛਾ ਜੀਤਾ ਜ਼ਮੀਨ ਮੰਗਦਾ ਹੁਣ ਹੈ ਵੀ ਉਹ ਸੜਕ ਵਾਲਾ ਕਿੱਲਾ ਲੈ ਲਾਂ ਮੈਂ ਮਹਿੰਗਾ। ਐਂ ਕਿਵੇਂ ਲੈ ਲੂਗਾ ਅਸੀਂ ਤੇਰੇ ਨਾਲ ਆ।
ਹਾਂਜੀ ਸਰਪੰਚ ਸਾਹਿਬ।
ਆਪਾਂ ਜਮਾਂ ਨਹੀਂ ਉਹਨੂੰ ਕੁਛ ਦੇਣਾ ਉਹਦੀ ਲਵੇ ਨੌਕਰੀ ਹੈਗੀ ਜਿਹੜਾ ਤੇਰਾ ਪੋਤਾ ਹੈ ਫਿਰ ਉਹ ਕੀ ਖਾਊਗਾ ਉਹ ਭੁੱਖਾ ਮਰੂਗਾ।
ਇਹੀ ਤਾਂ ਦੁੱਖ ਆ ਸਰਪੰਚ ਸਾਹਿਬ।
ਤੇਰੀ ਨੂੰਹ ਕੀ ਕਰੂਗੀ? ਨਾ ਨਾ ਆਪਾਂ ਨਹੀਂ ਇਹੋ ਕਰ ਦਿੰਦੇ ਆਪਾਂ 20 ਸਾਲ ਹੋ ਗਏ ਸਰਪੰਚ ਬਣੇ ਨੂੰ ਆਪਾਂ ਇਹੋ ਜਿਹਾ ਦੇਖੀ ਨਹੀਂ ਇਹੋ ਜਿਹਾ ਇਹ ਜਵਾਕ ਨਿਕਲਿਆ ਆਪਣਾ। ਆਪਾਂ ਪਿੰਡ 'ਚ ਹੀ ਨਹੀਂ ਦੇਖਿਆ ਹੋਇਆ। ਕੋਈ ਨਾ ਜੀਤੇ ਨੂੰ ਸਮਝਾਊਂਗਾ ਵੀ ਤੈਨੂੰ ਤਨਖਾਹ ਮਿਲਦੀ ਹੈ ਤੇਰਾ ਰੰਗ ਲੱਗਿਆ ਇਹ ਕੀ ਆ ਬਜ਼ੁਰਗਾਂ ਨੂੰ ਕਰਨ ਦੋ ਇਹਨਾਂ ਨੂੰ ਆਪਦੀ ਨੂੰਹ ਦੀ ਆਪਦੇ ਪੋਤੇ ਨੂੰ ਦਾ ਵੀ ਕਰਨਾ ਇਹਨਾਂ ਨੇ ਸਭ ਕੁਛ ਜਿਹੜਾ
ਹਾਂ ਸਰਪੰਚ ਸਾਹਿਬ ਬਸ ਫਰਿਆਦ ਲੈ ਕੇ ਆਏ ਸੀ ਤੁਹਾਡੇ ਕੋਲੇ। ਉਹਨੂੰ ਮਾੜਾ ਮੋਟਾ ਸਮਝਾਓ। ਘਰ ਵਾਲੀ ਪਿੱਛੇ ਲੱਗ ਕੇ। ਉਹ ਭਾਈ ਦਾ ਪਿਆਰ ਹੀ ਭੁੱਲ ਗਿਆ ਸਰਪੰਚ ਸਾਹਿਬ।
ਕੋਈ ਨਾ ਕੋਈ ਨਾ ਜਮਾ ਫਿਕਰ ਨਾਲ ਤੇਰੇ ਨਾਲ ਡਟ ਕੇ ਖੜਾਂਗੇ ਤੇਰੇ ਨਾਲ ਕੋਈ ਬੇਇਨਸਾਫੀ ਨਹੀਂ ਹੋਣ ਦੇ। ਆਪਾਂ ਜੀਤੇ ਨੂੰ ਜਮਾ ਕੋਈ ਵਾਹਣ ਚ ਵੜਨ ਨਹੀਂ ਦਿੰਦੇ ਜਿਹੜਾ ਉਹਨੂੰ ਤੂੰ ਆਪਾਂ ਕਹਾਂਗੇ ਵੀ ਭਾਈ ਤੇਰਾ ਹੱਕ ਆ ਉਹ ਦੇ ਦਾਂਗੇ।
ਠੀਕ ਹੈ ਸਰਪੰਚ ਸਾਹਿਬ ਧੰਨਵਾਦ ਹੈ ਜੀ।
ਹਾਂ ਹਾਂ। ਉਹ ਜੀਤੇ ਘਰੀਂ ਐ ਉਹ ਜੀਤੇ। ਹੋਰ ਜੀਤੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਹੋ ਜੀ?
ਹਾਂ ਠੀਕ ਠਾਕ ਜੀਤੇ ਵਧੀਆ।
ਅੱਜ ਕਿਵੇਂ ਗੇੜਾ ਮਾਰਿਆ ਜੀ?
ਬਸ ਗੇੜਾ ਮਾਰਿਆ ਤੇਰਾ ਬਾਪੂ ਗਿਆ ਸੀ ਮੇਰੇ ਲਈ ਕਿਸੇ ਕੰਮ ਤੇਰੇ ਨਾਲ ਗੱਲ ਕਰਨ ਆਇਆ ਸੀ।
ਅੱਛਾ ਆ ਜਾਓ ਬਹਿ ਕੇ ਗੱਲ ਕਰਦੇ ਜੀ ਆ ਜਾਓ ਆ ਜਾਓ ਆ ਜਾਓ ਬਹਿ ਜਾਓ ਜੀ।
ਚੱਲ।
ਹੋਰ ਪਾਣੀ ਮੰਗਾਵਾਂ ਜੀ?
ਬਸ ਜੀਤੇ ਪੀ ਕੇ ਆਇਆ ਮੈਂ।
ਅੱਛਾ ਜੀ।
ਤੇਰਾ ਬਾਪੂ ਗਿਆ ਸੀ ਮੇਰੇ ਲਈ ਘਰੇ।
ਅੱਛਾ ਅੱਛਾ ਕਿਵੇਂ?
ਉਹ ਵੀ ਤੂੰ ਜ਼ਮੀਨ ਨੂੰ ਰੌਲਾ ਪਾਇਆ ਹੋਵੇਗਾ ਵੀ ਮੈਂ ਉਹਦੇ ਵਾਲੀ ਜ਼ਮੀਨ ਲੈਣੀ ਆ।
ਸਰਪੰਚ ਸਾਹਿਬ ਤੁਸੀਂ ਸਿਆਣੇ ਹੋ।
ਹਾਂ ਹਾਂਜੀ।
ਠੀਕ ਹੈ ਨਾ ਜਿਹੜਾ ਹਿੱਸਾ ਬਣਦਾ ਉਹ ਤਾਂ ਆਪਾਂ ਲੈਣੀ ਹੈ ਨਾ।
ਹੂੰ।
ਹੁਣ ਐ ਥੋੜ੍ਹੀ ਛੱਡਿਆ ਜਾਂਦਾ ਹੁੰਦਾ ਹੈ।
ਚਲੋ ਵੀ ਸਭ ਭਾਈ ਮਰਿਆ ਤੇਰਾ ਬਰਾਬਰ ਦਾ ਮਗਰ ਉਹਨਾਂ ਕਣੀ ਵੀ ਦੇਖਣਾ ਜਵਾਕਾਂ ਕਣੀ।
ਓਏ ਉਹ ਤਾਂ ਮੈਂ ਸਮਝ ਗਿਆ ਸਰਪੰਚ ਸਾਹਿਬ।
ਹਾਂ ਹਾਂ ਹਾਂ।
ਪਤਾ ਕੀ ਗੱਲ ਹੈ? ਹੁਣ ਐ ਵੀ ਹੁਣ ਜੇ ਕਿੰਨਾ ਕੁ ਟਾਈਮ ਭਾਈ ਮੈਨੂੰ ਤਾਂ ਕਿੰਨਾ ਟਾਈਮ ਹੋ ਗਿਆ ਹੈ? ਨਾਲ ਖੜੇ ਆ ਆਪਾਂ ਕਿਹੜਾ ਉਹਨੂੰ ਜਵਾਬ ਦਿੱਤਾ ਕਦੇ?
ਉਹ ਨਹੀਂ ਫਿਰ ਆਇਆ ਨਾ ਤੂੰ ਹੁਣ ਸੜਕ ਵਾਲਾ ਜਿਹੜਾ ਮਹਿੰਗਾ ਹੈ ਤੂੰ ਉਹਦੇ ਵਾਸਤੇ ਰੌਲਾ ਪਾਉਣਾ ਉਹ ਬਜ਼ੁਰਗ ਆ ਉਹਦੇ ਕਣੀ ਦੇਖ ਮਾੜਾ ਮੋਟਾ।
ਕੋਈ ਨਾ ਸਰਪੰਚ ਸਾਹਿਬ ਦੇਖਾਂਗੇ।
ਹਾਂ ਰਾਏ ਕਰ ਤੂੰ ਐ ਨਹੀਂ ਹੂੰ।
ਕਿਉਂਕਿ ਐ ਘਰੇ ਵੀ ਹੁਣ ਦੇਖਣਾ ਪੈਂਦਾ ਨਾ ਘਰੇ ਹੀ ਮੰਨਣੀ ਪੈਂਦੀ ਹੈ।
ਨਹੀਂ ਘਰੇ ਤਾਂ ਮੰਨਣੀ ਪੈਂਦੀ ਆ ਫਿਰ ਹੁਣ ਆਏ ਨਾ ਜਿਹੜਾ ਹਿੱਸੇ ਚੋਂ ਹਿੱਸਾ ਆਊਗਾ ਉਹ ਤੈਨੂੰ ਲੈ ਕੇ ਦੇਵਾਂਗੇ ਹੁਣ ਆਏਂ। ਜੇ ਤੂੰ ਕਹੇ ਵੀ ਜਿਹੜਾ ਸੜਕ ਤੇ ਹੈ ਕਰੋੜ ਡੇਢ ਕਰੋੜ ਦਾ ਕਿੱਲਾ ਆਉਂਦਾ ਮੈਨੂੰ ਤਿੰਨ ਕਿੱਲੇ ਨੇ ਵੀ ਉਹੀ ਕਿੱਲਾ ਹੀ ਮੈਂ ਲੈ ਲਾਂ। ਹੁਣ ਉਹ ਪਿ-
ਸਤਿ ਸ਼੍ਰੀ ਅਕਾਲ ਜੀ।
ਨਾ ਸਰਪੰਚ ਸਾਹਿਬ
ਸਤਿ ਸ੍ਰੀ ਅਕਾਲ। ਉਹ ਠੀਕ ਹੋ ਭਾਈ?
ਹਾਂਜੀ ਹਾਂਜੀ ਵਧੀਆ। ਲਓ ਜੀ ਪਾਣੀ।
ਪਤਾ ਕੀ ਗੱਲ ਹੈ ਜੀ?
ਹਾਂ।
ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ।
ਹਾਂ।
ਹਨਾ? ਬਾਕੀ ਦੇਖਾਂ ਕਰ ਲਾਂਗੇ ਗੌਰ ਕੋਈ ਨਾ।
ਹਾਂ ਕਰੀਂ ਤੂੰ ਦੇਖੀਂ ਆਪਦੇ ਪਿਓ ਕਣੀ ਤੇਰੇ ਮਗਰ। ਬਜ਼ੁਰਗ ਨੇ ਨਾ ਫਿਰ ਹੁਣ ਭਰਜਾਈ ਐ ਭਤੀਜਾ ਤੇਰਾ।
ਉਹ ਮੈਂ ਤਾਂ ਜੀ ਪਿਆਰ ਨਾਲ ਹੀ ਕਹਿਣ ਗਿਆ ਸੀ ਉਹਨਾਂ ਨੂੰ।
ਹਾਂ। ਹੂੰ।
ਮੈਂ ਕਿਹਾ ਵੀ ਦੇਖ ਹਿੱਸਾ ਤਾਂ ਹਿੱਸਾ ਹੀ ਹੁੰਦਾ ਹਨਾ। ਆਹ ਕੋਠੀ ਲਈ ਹੈ ਪਹਿਲਾਂ ਇਹ ਵੀ ਮੈਂ ਆਪਦੇ ਪੈਸੇ ਨਾਲ ਸਾਰੀ ਡਿਊਟੀ ਤੇ ਜਿਹੜੇ ਜਾਂਦਾ ਮੈਂ ਹਨਾ ਉਹਦੀ ਤਨਖਾਹ ਨਾਲੇ ਪਾਈ ਹੈ ਮੈਂ ਇਹ।
ਚਲੋ ਤੂੰ ਮੁਲਾਜ਼ਮ ਹੈ ਫਿਰ ਤੇਰਾ ਚਲੋ ਤੂੰ ਸਮਝਦਾਰ ਆ ਨਾ ਤੈਨੂੰ ਕਹਿ ਸਕਦੇ ਆ।
ਉਹ ਤਾਂ ਹੈ ਜੀ। ਕੋਈ ਨਾ ਦੇਖਾਂਗੇ ਜੀ।
ਹੁਣ ਪੈ- ਹਾਂ ਠੀਕ ਠੀਕ ਆ ਤੂੰ ਸੋਚੀਂ ਜ਼ਰੂਰ ਐ ਨਹੀਂ ਕਰਨਾ ਆਪਾਂ ਨੇ।
ਦੇਖਾਂ ਉਹ ਚਾਹ ਬਣਵਾਉਣਾ ਜੀ?
ਨਾ ਨਾ ਬਸ ਚਾਹ ਨਹੀਂ ਲੈਣੀ ਕੁਛ ਨਹੀਂ ਲੈਣਾ। ਠੀਕ ਹੈ ਮੈਂ ਉਹ ਗਿਆ ਮੈਂ ਫਿਰ ਤੈਨੂੰ ਫੋਨ ਕਰਿਆ ਮੈਂ ਕਿਹਾ ਚੱਲ ਮੈਂ ਮਿਲਦਾ ਜੀਤੇ ਨੂੰ ਘਰੇ ਜਾ ਕੇ ਮਿਲਦਾ।
ਅੱਛਾ ਜੀ।
ਹੂੰ।
ਕੋਈ ਨਾ ਸਰਪੰਚ ਦੇਖਾਂਗੇ ਕਰਾਂਗੇ ਗੱਲ।
ਹਾਂ, ਜਵਾਕਾਂ ਨਾਲ ਰਾਏ ਕਰਕੇ।
ਹਾਂ ਜੀ ਹਾਂ ਰਿਆ ਕਰਾਂਗੇ ਨਾ ਘਰੇ ਫਿਰ ਫਿਰ ਦੱਸਾਂਗੇ ਤੁਹਾਨੂੰ।
ਹਾਂ ਰਾਏ ਕਰੀ ਤੂੰ ਆਪਾਂ ਜਿਹੜਾ ਵੀ ਸਹੀ ਕੰਮ ਆ ਉਹੀ ਕਰਨਾ।
ਕੋਈ ਨਾ ਜੀ ਕੋਈ ਨਾ।
ਚਲੋ ਠੀਕ ਹੈ।
ਬੜ ਚਾਹ ਤਾਂ ਪੀ ਜਾਂਦੇ।
ਨਾ ਨਾ ਚਾਹ ਨਹੀਂ ਪੀਣੀ ਚਾਹ ਨਹੀਂ ਹੋਰ ਠੀਕ ਹੈ।
ਠੀਕ ਹੈ ਜੀ। ਠੀਕ ਹੈ ਜੀ।
ਨੌਕਰੀ ਦਾ ਵਧੀਆ ਚੱਲਦਾ ਹੈ?
ਹਾਂ ਜੀ ਹਾਂ ਵਧੀਆ ਜੀ ਵਧੀਆ।
ਚੰਗਾ।
ਠੀਕ ਹੈ ਜੀ। ਬੜਾ ਦੇਖ ਬਾਪੂ ਵੀ ਯਾਰ ਹਨਾ।
ਨਾ ਕਿਵੇਂ ਆਇਆ ਸੀ ਸਰਪੰਚ?
ਓਏ ਕੁਛ ਨਹੀਂ ਯਾਰ ਉਹ ਬਾਪੂ ਨੇ ਕਿਹਾ ਹੋਣਾ ਉਹ ਜਾ ਕੇ ਆਇਆ ਹੋਣਾ ਸਰਪੰਚ ਕੋਲ।
ਬੜਾ ਪਿਆਰ ਨਾਲ ਕਹਿ ਨਾ ਬਾਪੂ ਨੇ ਕਿਹਾ ਹੁਣ ਬੁੜਾ ਕਿਹਾ ਕਰ ਉਹਨੂੰ। ਬਾਪੂ ਕਹਾਣ ਦੇ ਲਾਇਕ ਹੈਗਾ ਉਹ
ਉਹ ਤਾਂ ਮੈਨੂੰ ਪਤਾ ਲੱਗ ਗਿਆ ਹੁਣ ਵੀ ਮੈਂ ਕਹਿ ਕੇ ਗਿਆ ਵੀ ਪਿਆਰ ਨਾਲ ਉਹ ਜਾ ਕੇ ਸਰਪੰਚ ਦੇ ਖੜ ਗਿਆ ਹੁਣ।
ਜੇ ਤੇਰਾ ਚੱਜ ਦਾ ਪਿਓ ਹੁੰਦਾ ਨਾ ਇੰਨੇ ਪੰਗੇ ਨਹੀਂ ਹੁੰਦੇ ਸੀ। ਆ ਸਰਪੰਚ ਵੀ ਘਰ ਤੱਕ ਆਉਣ ਲੱਗ ਗਏ। ਨਹੀਂ ਅਗਲਾ ਸੁਲਾਮਤੀ ਨਾਲ ਅੱਡ ਵਿੱਡ ਕਰਕੇ ਅਗਲਾ ਹਿੱਸਾ ਦੇ ਦਿੰਦਾਗਾ ਜਾਣ ਜਾਣ ਫਿਰ ਕਰ ਲੈ।
ਓਏ ਹੁਣ ਤਾਂ ਇਕੱਠ ਕਰਨਾ ਪਊਗਾ। ਕਰਨਾ ਪਊ ਹੁਣ ਤਾਂ ਫਿਰ। ਪਰ ਮੈਂ ਜ਼ਮੀਨ ਨਹੀਂ ਛੱਡਦਾ। ਜ਼ਮੀਨ ਤਾਂ ਉਹੀ ਲਵਾਂਗੇ ਆਪਾਂ। ਉਹਦੇ ਨਾਲ ਕੌਣ ਖੜੂਗਾ? ਆਪਣੇ ਕੋਲ ਨਾਲ ਤਾਂ ਬਹੁਤ ਜਣੇ ਖੜੇ ਨੇ। ਸਰਪੰਚ ਨੂੰ ਵੀ ਆਪਦੇ ਹੱਕ 'ਚ ਹੀ ਕਰ ਲੂੰਗਾ ਮੈਂ। ਐ ਕਿਵੇਂ ਨਹੀਂ ਉਹ ਕਰੂਗਾ?
ਕਰਦੀ ਖੱਬਾ ਸੱਜਾ ਯਾਰ।
ਕਰੂੰਗਾ। ਤੂੰ ਟੈਨਸ਼ਨ ਨਾ ਲੈ। ਹੁਣ ਤਾਂ ਗੱਲ ਨਾ ਜ਼ਮੀਨ ਤੇ ਹੀ ਆ ਗਈ। ਹੁਣ ਤਾਂ ਜਿਵੇਂ ਮਰਜ਼ੀ ਹੋਵੇ ਨਾ ਤਾਂ ਰੋਡ ਵਾਲੀ ਜ਼ਮੀਨ ਹੀ ਲਵਾਂਗੇ ਆਪਾਂ।
ਜ਼ਮੀਨ ਨਹੀਂ ਛੱਡਣੀ ਕੁਛ ਮਰਜ਼ੀ ਹੋ ਜੇ।
ਹਾਂ। ਕੋਈ ਨਾ ਕਰਦਾ ਹੱਲ ਮੈਂ। ਤੂੰ ਟੈਨਸ਼ਨ ਨਾ ਲੈ। ਬਾਪੂ ਵੀ
ਮੈਂ ਤਾਂ ਕਹਿੰਦੀ ਹੌਲੀ ਹੌਲੀ ਆਪਾਂ ਜਿਹੜਾ ਉਧਰਲਾ ਬਾਗ ਵਾਲਾ ਗਾ, ਉੱਥੇ ਡੰਗਰ ਪਸ਼ੂ ਰੱਖ ਲਾਂ ਕੋਈ।
ਓਏ ਕੋਈ ਨਾ। ਬਾਪੂ ਨੂੰ ਪਤਾ ਲੱਗੇ ਨਾ ਵੀ ਜਿਹੜੀਆਂ ਕਰਤੂਤਾਂ ਉਹ ਕਰਨ ਲੱਗ ਰਿਹਾ ਨਾ ਅੱਗੇ ਹੈਗਾ ਜੀਤਾ।
ਇਹਨੂੰ ਤਾਂ ਕੱਲਾ ਚਰਨੋਂ ਚਰਨੋਂ ਦਿਸਦੀ ਆ ਆਪਾਂ ਤਾਂ ਦੀਂਦੇ ਨਹੀਂ ਹੈਗੇ ਵੀ ਆਪਾਂ ਵੀ ਘਰ ਚੋਂ ਸੀਗੇ
ਕੋਈ ਨਾ। ਕੋਈ ਗੱਲ ਨਹੀਂ
ਐ ਤਾਂ ਕੋਈ ਬਗਾਨਿਆਂ ਨਾਲ ਵੀ ਨਹੀਂ ਕਰਦਾ ਜਿਵੇਂ ਤੇਰਾ ਪਿਓ ਆਪਦਿਆਂ ਨਾਲ ਲੱਗ ਰਿਹਾ ਕਰਨ।
ਚੱਲ ਠੀਕ ਹੈ ਚੱਲ ਚੰਗਾ ਕੰਮ ਕਰ ਲੈ ਤੂੰ ਇਹਦਾ ਹੱਲ ਤਾਂ ਮੈਂ ਕਰਦਾ ਐ ਨਹੀਂ ਲੋਟ ਆਉਂਦਾ ਹੈਗਾ ਇਹ।